ਹੈਲੋ ਰੋਜੀ।
ਹਾਂ, ਰੋਜੀ ਬੋਲਦੀ ਹਾਂ ਮੈਂ।
ਹਾਂ, ਰੋਜੀ ਤਾਂ ਬੋਲਦੀ ਹੈ, ਤੇ ਮੇਰਾ ਫੋਨ ਕਿਉਂ ਨਹੀਂ ਚੱਕ ਰਹੇ? ਮੈਂ ਅੰਕਲ ਬੋਲਦਾ ਸੀ, ਜਿੰਨਾ ਤੁਸੀਂ ਜਿੰਨਾ ਤੁਸੀਂ ਮਕਾਨ 'ਚ ਰਹਿੰਦੇ ਹੋ।
ਬਸ। ਹਾਂਜੀ ਅੰਕਲ, ਮੈਨੂੰ ਸਮਝ ਆ ਗਈ ਤੁਸੀਂ ਬੋਲਦੇ ਹੋਗੇ, ਬੋਲੋ।
ਕੀ ਬੋਲੀਏ? ਤੇ ਤੁਸੀਂ ਕਿਰਾਇਆ ਨਹੀਂ ਦੇਣਾ, ਕਿਰਾਇਆ ਦੇਣ ਦਾ ਨਾਮ ਨਹੀਂ ਲੈਂਦੇ ਤੁਸੀਂ।
ਕਿਰਾਇਆ ਤਾਂ ਅੰਕਲ ਐਤਕੀ ਮੈਨੂੰ ਤਨਖਾਹ ਨਹੀਂ ਮਿਲੀ।
ਤੇ ਤਨਖਾਹ ਨਹੀਂ ਮਿਲੀ ਤਾਂ ਫਿਰ ਅਸੀਂ ਕੀ ਕਰੀਏ? ਫਿਰ ਨਾ ਰਹੋ ਇੱਥੇ, ਕਿਤੇ ਹੋਰ ਰਹਿ ਲਓ ਜਾ ਕੇ, ਕਰ ਦਿਓ ਖਾਲੀ।
ਨਾ ਨਾ ਅੰਕਲ, ਫਿਰ ਮੇਰੀ ਵੀ ਮੇਰੀ ਸਟੱਡੀ ਵੀ ਚੱਲੀ ਜਾਂਦੀ ਹੈ ਨਾਲ ਦੀ ਨਾਲ, ਤਾਂ ਮੈਨੂੰ ਘਰ ਦੇ ਕਹਿਣਗੇ ਵੀ ਤੂੰ, ਲੜਨਗੇ ਮੈਨੂੰ, ਹੈ ਨਾ।
ਹੂੰ।
ਪਲੀਜ਼ ਤੁਸੀਂ ਇੱਦਾਂ ਨਾ ਕਰੋ ਅੰਕਲ।
ਇੱਦਾਂ ਨਹੀਂ ਕਰਨ ਵਾਲੀ ਗੱਲ ਹੈ ਨਹੀਂ ਗੀ ਕੋਈ ਵੀ, ਮੈਂ ਤੁਹਾਨੂੰ ਦੱਸਾਂ ਗੱਲ ਸਿੱਧੀ ਵੀ ਜਾਂ ਤਾਂ ਕਿਰਾਇਆ ਲਓ ਦਿਓ ਤੇ ਜਾਂ ਚੱਕ ਕੇ ਆਪਦਾ ਨਾ ਜਿਹੜਾ ਜਿਹੜਾ ਵੀ ਤਾਂਗੜ ਪਟੀਆ ਹੈਗਾ ਇੱਥੇ ਜੁੱਲੀ ਬਿਸਤਰਾ ਚੱਕੋ ਤੇ ਇੱਥੋਂ ਤਿੱਤਰ ਹੋ ਜਾਓ।
ਨਹੀਂ ਨਹੀਂ ਅੰਕਲ ਜੀ, ਤੁਸੀਂ ਇੱਦਾਂ ਨਾ ਕਰੋ। ਅਸੀਂ ਜ਼ਰੂਰ ਨਾ ਵੀ ਤੁਸੀਂ ਹੁਣ ਸਾਡਾ ਕਿੱਥੇ ਭੇਜੋਗੇ ਸਮਾਨ? ਅਸੀਂ ਹੈਂ ਕੁੜੀਆਂ ਹੈਗੀਆਂ, ਕੋਈ ਨਹੀਂ, ਮੇਰੀ ਛੋਟੀ ਸਿਸਟਰ ਉਹ ਤਾਂ ਪੜ੍ਹਦੀ ਹੈਗੀ ਹੈ ਨਾ, ਉਹਦੀ ਤਾਂ ਫੀਸ ਮੈਂ ਆਪ ਭਰਦੀ ਹਾਂ। ਐਤਕੀ ਤਨਖਾਹ ਤਾਂ ਮਿਲੀ ਜ਼ਰੂਰ ਸੀ, ਪਰ ਸਾਡੀਆਂ ਛੁੱਟੀਆਂ ਬਹੁਤ ਹੋ ਗਈਆਂ ਨਾ, ਮੇਰੀ ਦਾਦੀ ਮੁੱਕ ਗਈ ਸੀਗੀ ਤਾਂ ਕਰਕੇ।
ਨਾ ਨਾ, ਐਂ ਕੰਮ ਨਹੀਂ ਚੱਲਣਾ ਗਾ। ਅਤੇ ਮੈਂ ਆਉਂਦਾ ਗਾ ਤੁਹਾਡੇ ਰੂਮ 'ਤੇ ਅਤੇ ਨਾਲੇ ਤਾਂ ਮੈਂ ਆ ਕੇ ਤੁਹਾਡਾ ਸਾਰਿਆਂ ਦਾ ਜਲੂਸ ਕੱਢੂੰਗਾ ਇੱਥੇ ਵੀ ਕਿਰਾਇਆ ਨਹੀਂ ਦੇ ਰਹੇ। ਮੈਂ ਤਿੰਨ ਮਹੀਨੇ ਤੁਹਾਨੂੰ ਮੈਸੇਜ ਕਰ ਰਿਹਾ, ਤੁਸੀਂ ਮੇਰਾ ਫੋਨ ਚੱਕ ਨਹੀਂ ਰਹੇ। ਮੈਂ ਦੂਜਾ ਨੰਬਰ ਘਰਦਿਆਂ ਨੰਬਰ ਤੋਂ ਲਾਇਆ, ਇਹ ਨੰਬਰ ਤੇਰੇ ਕੋਲ ਹੈ ਨਹੀਂ ਸੀ, ਤੂੰ ਪਟਕ ਦੇਣ ਚੱਕ ਲਿਆ। ਐਟਲੀਸਟ ਤੁਸੀਂ ਫੋਨ ਚੱਕ ਕੇ।
ਅੰਕਲ ਫਿਰ ਸਾਨੂੰ ਪਤਾ ਸੀ ਨਾ ਵੀ ਤੁਸੀਂ ਉਹ ਮੰਗੋਗੇ, ਕਿਰਾਇਆ ਮੰਗੋਗੇ। Sorry uncle.
Sorry uncle ਦੀ ਗੱਲ ਨਹੀਂ, ਮੇਰੀ ਇਹ ਦੱਸੋ ਗੱਲ ਵੀ ਮੈਂ ਜਦੋਂ ਤੁਹਾਨੂੰ ਕਾਲ ਕਰ ਰਿਹਾ ਤਾਂ ਮੈਂ ਕਾਹਦੇ ਲਈ ਕਰ ਰਿਹਾ ਮੈਂ?
ਹਾਂਜੀ।
ਅਤੇ ਤੁਸੀਂ ਮੇਰੇ ਘਰ 'ਚ ਬੈਠੇ ਹੋ, ਤੁਸੀਂ ਮੇਰੇ ਫੋਨ ਨਾ ਚੱਕੋਗੇ? ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਵੈਰ।
ਨਹੀਂ ਨਹੀਂ ਅੰਕਲ ਜੀ, ਅਸੀਂ ਚੱਕ ਲਿਆ ਹੁਣ ਤਾਂ ਫੋਨ। ਤੁਹਾਡੇ ਮਨ ਮਤਲਬ ਤੁਹਾਡੇ ਜਿਹੜੇ ਕਿਰਾਇਆ ਅਸੀਂ ਦੇਵਾਂਗੇ, ਪਰ ਹੁਣ ਨਹੀਂ ਹਜੇ ਕਿਰਾਇਆ ਸਾਥੋਂ ਇੱਕ ਦੋ ਮਹੀਨੇ ਹੋਰ ਨਹੀਂ ਦਿੱਤਾ ਜਾਣਾ।
ਅੱਛਾ, ਇੱਕ ਦੋ ਮਹੀਨੇ ਨਹੀਂ।
ਕਿਉਂਕਿ ਇਹਦੇ ਸਮੈਸਟਰ ਦੇ ਪੇਪਰ ਆ ਗਏ ਨਾ, ਅਤੇ ਇਹਦੀ ਫੋਰਮ ਵੀ ਫਿਲ ਕਰਨੀ ਹੈਗੀ ਐਗਜ਼ਾਮ ਵਾਲੀ।
ਦੇਖੋ, ਤੁਹਾਡਾ ਪੰਜ ਹਜ਼ਾਰ ਮਹੀਨੇ ਦਾ ਕਿਰਾਇਆ ਹੈ, ਠੀਕ ਹੈ। ਪਿਛਲੇ ਮਹੀਨੇ ਨਹੀਂ ਦਿੱਤਾ, ਇਸ ਮਹੀਨੇ ਨਹੀਂ ਦਿੱਤਾ, ਦਸ ਹੋ ਗਿਆ, ਦਸ ਹਜ਼ਾਰ ਤੁਹਾਡਾ ਪਹਿਲਾਂ ਦਾ ਬਣ ਗਿਆ। ਦੋ ਮਹੀਨੇ ਤੁਸੀਂ ਉਹ ਕਹਿੰਦੇ ਹੋ।
ਨਾ ਨਾ ਅੰਕਲ ਜੀ, ਸਾਢੇ ਚਾਰ ਹਜ਼ਾਰ 'ਚ ਗੱਲ ਹੋਈ ਸੀ।
ਨਹੀਂ ਨਹੀਂ, ਪੰਜ 'ਚ ਗੱਲ ਹੋਈ ਹੈ। ਹੁਣ ਤੁਸੀਂ ਜੇ ਨਹੀਂ ਦੇਣਾ ਤਾਂ ਸਾਢੇ ਚਾਰ ਵੀ ਨਾ ਦਿਓ ਅਤੇ ਜਾਓ, ਨਿਕਲ ਜਾਓ ਇੱਥੋਂ।
ਨਾ ਨਾ ਅੰਕਲ ਜੀ, ਮੈਂ ਆਪਦੀ ਹੁਣ ਭੈਣ ਨੂੰ ਕਿੱਥੇ ਲੈ ਕੇ ਜਾਊਂਗੀ ਅੱਧ ਵਿਚਾਲੇ? ਸਾਡੀ ਸਟੱਡੀ ਵੀ ਖਰਾਬ ਹੋਊਗੀ, ਤੁਸੀਂ ਐਵੇਂ ਨਾ ਕਰੋ ਵੀ।
ਹੂੰ ਅਤੇ ਹੁਣ ਦਸ ਹਜ਼ਾਰ ਤੁਹਾਡਾ ਹੋਰ ਬਣ ਜੂਗਾ। ਤੁਸੀਂ ਜਿੱਥੋਂ ਤੋਂ ਪੰਜ ਚੱਲ ਪੰਤਾਲੀ ਸੌ ਹੀ ਲਾ ਲਓ, ਤੋਂ ਪੰਤਾਲੀ ਸੌ ਨਹੀਂ ਦਿੱਤਾ ਜਾਂਦਾ ਤਾਂ ਸਾਢੇ ਅਠਾਰਾਂ ਹਜ਼ਾਰ ਕਿੱਥੋਂ ਦੇ ਦੋਗੇ ਤੁਸੀਂ?
ਨਾ ਨਾ ਅੰਕਲ ਜੀ, ਤੁਸੀਂ ਇੱਦਾਂ ਨਾ ਕਰੋ।
ਹੂੰ।
ਤੁਸੀਂ ਸਾਡਾ ਸਮਾਨ ਚੱਕ ਕੇ ਨਾ ਜਾਓ। ਤੁਹਾਡੇ ਕ ਅਸੀਂ ਆਏਂ ਕ ਤੁਸੀਂ ਇਕੱਲੇ ਰਹਿੰਦੇ ਹੋਗੇ ਹੈ ਨਾ, ਤੁਹਾਡਾ ਖਾਣਾ ਵਗੈਰਾ ਬਣਾ ਜਿਆ ਕਰੂੰਗੀ ਮੈਂ, ਸਾਫ਼ ਸਫਾਈ ਕਰ ਜਿਆ ਕਰੂੰਗੀ, ਇੱਦਾਂ ਕਰਦੀ ਹਾਂ।
ਸਾਫ਼ ਸਫਾਈ ਤਾਂ ਕੋਈ ਨਹੀਂ, ਮੈਂ ਆਪ ਕਰ ਲਿਆ ਕਰੂੰਗਾ। ਜੇ ਮੈਂ ਇਕੱਲਾ ਤੈਨੂੰ ਮੈਂ ਦਿਖ ਗਿਆ ਨਾ ਤਾਂ ਫਿਰ ਫਿਰ ਉਹ ਵੀ ਤੂੰ ਧਿਆਨ ਰੱਖ ਫਿਰ ਥੋੜ੍ਹਾ ਜਿਹਾ, ਉਹ ਕੰਮ ਕਰਦੇ ਮੇਰਾ।
ਮੈਂ ਸਮਝੀ ਨਹੀਂ ਅੰਕਲ, ਕਿਹੜਾ ਕੰਮ?
ਉਹੀ ਵੀ ਜਦੋਂ ਇਕੱਲਾ ਬੰਦਾ ਹੋਵੇ ਤੇ ਇਕੱਲਾ ਬੰਦਾ ਕੀ ਕੰਮ ਕਰਦਾ ਹੁੰਦਾ, ਇਕੱਲਾ ਬੰਦਾ ਕੀ ਕਰ ਸਕਦਾ, ਦੱਸੋ?
ਫਿਰ ਅੰਕਲ ਜੀ ਮੈਂ ਕੋਈ ਨਹੀਂ, ਮੈਂ ਸੋਚੂੰਗੀ।
ਹੂੰ।
ਨਾ ਨਾ ਅੰਕਲ ਜੀ, ਇੱਦਾਂ ਕੰਮ ਨਹੀਂ, ਮੈਂ ਥੋੜ੍ਹੀ ਕਿਰਾਇਆ ਹੀ ਦੇ ਦੂੰਗੀ। ਮੈਂ ਨਹੀਂ, ਮੈਂ ਇਸ ਗੱਲ ਬਾਰੇ ਹੁਣ ਕੀ ਕਰਾਂ, ਮੈਂ ਤਾਂ ਉਹ ਹੋ ਗਈ, ਮਜਬੂਰ ਹੋ ਗਈ ਨਾ।
ਨਹੀਂ ਤਾਂ ਐਂ ਕੀਤਾ ਨਹੀਂ ਕਿਹਾ ਤੈਂ ਕਿਸੇ ਨਾਲ?
ਨਹੀਂ ਅੰਕਲ ਜੀ, ਐਂ ਤਾਂ ਮੇਰਾ ਬੋਆਏਫਰੈਂਡ ਹੈਗਾ, ਜੇ ਉਹਨੂੰ ਪਤਾ ਲੱਗ ਗਿਆ ਫਿਰ ਉਹ ਲੜੂਗਾ।
ਨਹੀਂ, ਬੋਆਏਫਰੈਂਡ ਉਹ ਕਰਦਾ ਤੇਰੇ ਨਾਲ ਜਾਂ ਹਜੇ ਉਹੀ ਗੱਲਬਾਤ ਹੀ ਕਰਦਾ?
ਨਹੀਂ ਨਹੀਂ, ਉਹ ਤਾਂ ਪਿਆਰ ਹੀ ਕਰਦਾ ਨਾ, ਉਹ ਜਦੋਂ ਲੱਗ ਗਿਆ ਫਿਰ ਅਸੀਂ ਮੈਰਿਜ ਕਰਵਾ ਲਾਂਗੇ।
ਮਤਲਬ ਤਿਆਰੀ ਕਰਦਾ, ਉਹ ਕੁਛ ਨਹੀਂ ਕਰਦਾ।
ਤਾਂ ਹੀ ਤਾਂ ਤਾਂ ਹੀ ਤਾਂ ਨਹੀਂ ਤਾਂ ਉਹ ਤੋਂ ਹੀ ਮੈਂ ਲੈ ਕੇ ਪੈਸੇ ਤੁਹਾਨੂੰ ਦੇ ਦਿੰਦੀ।
ਅੱਛਾ, ਤੇ ਉਹ ਜੇ ਤੂੰ ਕੀਤੀ ਨਹੀਂ ਹਜੇ ਮਤਲਬ, ਫਿਰ ਤਾਂ ਫਿਰ ਦਰਦ ਫਿਰ ਤਾਂ ਫਿਰ ਤਾਂ ਦਰਦ ਹੋਊਗਾ ਤੇਰੇ।
ਨਾ ਅੰਕਲ ਜੀ।
ਹੂੰ।
ਨਹੀਂ ਅੰਕਲ ਜੀ, ਮੈਂ ਨਹੀਂ ਕਰਨਾ ਇੱਦਾਂ ਕੁਛ, ਮੈਂ ਤਾਂ ਮੇਰੇ ਮੈਰਿਜ ਤੋਂ ਬਾਅਦ ਹੀ ਕਰਨਾ।
ਨਹੀਂ ਨਹੀਂ, ਮੈਂ ਤਾਂ ਕ- ਮੇਰੀ ਗੱਲ ਸੁਣ, ਤੂੰ ਨਾ, ਕਿੰਨਾ ਕਿਰਾਇਆ ਤੁਹਾਡਾ?
ਪਰ ਸਾਡਾ ਨਾ ਤੁਸੀਂ ਸਮਾਨ ਬਾਹਰ ਨਾ ਸੁੱਟਿਓ ਪਲੀਜ਼, ਰਿਕੁਐਸਟ ਹੈ।
ਸਮਾਨ ਬਾਹਰ ਨਹੀਂ ਮੈਂ ਸੁੱਟਦਾ, ਤੂੰ ਮੇਰੀ ਗੱਲ ਸੁਣ ਇੱਕ, ਕਿਰਾਇਆ ਕਿੰਨਾ ਹੈਗਾ ਮੈਨੂੰ ਇਹ ਦੱਸੋ ਪਹਿਲਾਂ।
ਹਾਂਜੀ, ਸਾਢੇ ਚਾਰ ਦੀ ਗੱਲ ਕੀਤੀ ਸੀ, ਪਰ ਹੁਣ ਤੁਸੀਂ ਪੰਜ ਹਜ਼ਾਰ ਮੰਗ ਰਹੇ ਹੋਗੇ।
ਚਲੋ ਸਾਢੇ ਚਾਰ ਹਜ਼ਾਰ ਕਿਰਾਇਆ, ਬਿਜਲੀ ਦਾ ਬਿੱਲ ਕਿੰਨਾ ਆ ਜਾਂਦਾ? ਲਗਭਗ ਪੰਦਰਾਂ ਕੁ ਸੌ ਬਿੱਲ ਆ ਜਾਂਦਾ।
ਕੋਈ ਨਹੀਂ ਫਿਰ ਅੰਕਲ ਜੀ, ਜਿਹੜਾ ਮੈਨੂੰ ਪਤਾ ਹੀ ਹੈ, ਸਾਢੇ ਕੁ ਸੱਤ ਹਜ਼ਾਰ ਰੁਪਇਆ ਕਿਰਾਇਆ ਖਰਚਾ ਪੈਂਦਾ ਸਾਰਾ ਪਾਣੀ ਪੂਣੀ ਦਾ ਲਾ ਕੇ।
ਤੁਸੀਂ ਤੁਸੀਂ ਟਿਫਨ ਵੀ ਮੈਨੂੰ ਲੱਗਦਾ ਬਾਹਰੋਂ ਮੰਗਵਾਉਂਦੇ ਹੋ ਤੁਸੀਂ ਟਿਫਨ?
ਨਹੀਂ ਅੰਕਲ ਜੀ, ਘਰੇ ਹੀ ਬਣਾਉਂਦੇ ਹੁੰਦੇ ਆ ਖਾਣਾ।
ਉਹ ਕਈ ਵਾਰੀ ਟਿਫਨ ਵਾਲਾ ਆਉਂਦਾ ਹੁੰਦਾ, ਉਹ ਕੌਣ ਹੈਗਾ?
ਉਹ ਜਦੋਂ ਮੈਂ ਮੇਰੀ ਓਵਰ ਡਿਊਟੀ ਹੋ ਜਾਂਦੀ ਹੈ ਨਾ, ਉਦੋਂ ਬਾਹਰੋਂ ਆਉਂਦਾ ਹੁੰਦਾ।
ਅੱਛਾ ਅੱਛਾ। ਅੱਛਾ, ਮੈਂ ਇਹ ਕਹਿੰਦਾ ਵੀ ਤੈਨੂੰ ਇੱਥੇ ਰੋਟੀ ਬਣਾਉਣ ਦੀ ਵੀ ਕੋਈ ਲੋੜ ਨਹੀਂ, ਤੁਹਾਨੂੰ ਰੋਟੀ ਵੀ ਬਾਹਰੋਂ ਆ ਜਾਇਆ ਕਰੂਗੀ, ਠੀਕ ਹੈ?
ਜੀ ਅੰਕਲ।
ਬਿਜਲੀ ਦਾ ਬਿੱਲ ਵੀ ਤੁਹਾਡਾ ਮਾਫ਼, ਅਤੇ ਮੇਰੇ ਕੋਲ ਇੱਕ ਏ ਸੀ ਪਿਆ ਮਗਰ ਡੱਬੇ 'ਚ ਪਾਇਆ, ਆਪਣਾ ਆਫਿਸ ਸੀ ਪਹਿਲਾਂ, ਆਫਿਸ ਮੈਂ ਬੰਦ ਕਰਤਾ ਸੀ ਅਤੇ ਇਸ ਕਰਕੇ ਏ ਸੀ ਪਿਆ, ਉਹ ਏ ਸੀ ਲਾ ਲਾ ਤੇ ਕਿੱਦਾਂ ਤੂੰ ਗਰਮੀ 'ਚ ਮਰਦੀ ਹੈ।
ਜੀ ਅੰਕਲ ਜੀ।
ਠੀਕ ਹੈ, ਪੰਤਾਲੀ ਸੌ ਰੁਪਏ ਤੈਨੂੰ ਕਿਰਾਇਆ ਵੀ ਮਾਫ਼ ਆ।
ਹਾਂਜੀ ਅੰਕਲ ਜੀ।
ਪਰ ਤੂੰ ਕਿੰਨੇ ਦਿਨਾਂ ਤੋਂ ਮੇਰਾ ਕੰਮ ਕਰ ਦਿਆ ਕਰੇਂਗੀ ਉਹ ਵਾਲਾ, ਤੂੰ ਦੱਸ ਤੇਰੇ।
ਨਹੀਂ ਅੰਕਲ ਜੀ, ਮੈਂ ਨਾ ਫਿਜ਼ੀਕਲ ਨਹੀਂ ਹੋਣਾ, ਮੈਂ ਤਾਂ ਨਾ ਆਪਦੀ ਮੈਰਿਜ ਤੋਂ ਬਾਅਦ ਮੇਰੇ ਹਸਬੈਂਡ ਹੋਣਗੇ ਜਿਹੜੇ, ਮੈਂ ਤਾਂ ਉਸੇ ਮੁੰਡੇ ਨਾਲ ਹੀ ਕਰੂੰਗੀ ਵਿਆਹ ਤੋਂ ਬਾਅਦ ਹੀ।
ਤੇ ਉਹ ਨਹੀਂ, ਮੈਂ ਕੋਈ ਤੈਨੂੰ ਆਪਣੇ ਨਾਲ ਮੈਰਿਜ ਕਰਾਉਣਾ ਥੋੜ੍ਹੀ ਕਹਿੰਦਾ, ਤੈਨੂੰ ਬੈਨੀਫਿਟ ਵੀ ਤਾਂ ਦੇਖ, ਦਸ ਹਜ਼ਾਰ ਰੁਪਏ ਮੰਥਲੀ ਹੋ ਰਿਹਾ ਤੈਨੂੰ। ਤੂੰ ਦੱਸ ਦੇ ਵੀ ਦਸ ਹਜ਼ਾਰ 'ਚ ਤੂੰ ਕਿੰਨੇ ਵਾਰੀ ਕਰ ਲਿਆ ਕਰੇਂਗੀ ਮੇਰੇ ਨਾਲ, ਤੂੰ ਦੱਸ।
ਅੰਕਲ ਜੀ, ਮੈਂ ਤਾਂ ਸਿਰਫ ਹੱਥ ਹੁੱਥ ਨਾਲ ਜਾਂ ਓਰਲ ਹੀ ਕਰ ਦਿਆ ਕਰੂੰਗੀ, ਓਰਲ ਹੁੰਦਾ ਨਾ, ਉਵੇਂ ਕਰ ਦਿਆ ਕਰੂੰਗੀ।
ਮੂੰਹ 'ਚ ਪਾ ਕੇ?
ਹਾਂਜੀ।
ਉਹ ਨਹੀਂ, ਐ ਨਹੀਂ, ਨਾ ਨਾ ਨਾ, ਇਹ ਚੂਹਾ ਤਾਂ ਖੱਡ 'ਚ ਵੜਨ ਨੂੰ ਤਿਆਰ ਹੈ, ਐਵੇਂ ਤਾਂ ਨਾ ਕਰ। ਹੂੰ।
ਨਾ ਅੰਕਲ ਜੀ, ਮੈਂ ਉਵੇਂ ਤਾਂ ਨਹੀਂ ਕਰ ਸਕਦੀ ਜੀ।
ਨਾ ਨਾ, ਤੂੰ ਆ ਜਾ ਇੱਕ ਵਾਰੀ।
ਜੇ ਮੇਰੇ ਬੋਆਏਫਰੈਂਡ ਨੂੰ ਪਤਾ ਲੱਗ ਗਿਆ ਤਾਂ ਸਾਡਾ ਰਿਸ਼ਤਾ ਟੁੱਟ ਜੂ।
ਉਹ ਤਾਂ ਉਹ ਤੈਨੂੰ ਨਾ ਇੱਕ ਮਤਲਬ ਇੱਕ ਡਰਮੀ ਫਾਈਵ ਟੂ ਪਾਉਂਦੀ, ਉਹਨਾਂ ਟਾਈਟ ਵੀ ਹੋ ਜੂਗੀ, ਨਹੀਂ ਪਤਾ ਲੱਗਣ ਦਿੰਦੇ ਆਪਾਂ।
ਠੀਕ ਹੈ ਫਿਰ ਅੰਕਲ ਜੀ, ਮੈਂ ਤੁਹਾਨੂੰ ਫੋਨ ਨਾ ਸੋਚ ਕੇ ਕਰੂੰਗੀ, ਸੋਚ ਸਾਚ ਕੇ।
ਤੂੰ ਸੋਚ ਕੇ ਫੋਨ ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਇੱਧਰ ਆਪਣੇ ਰੂਮ 'ਤੇ ਆ ਅਤੇ ਆਪਾਂ ਉੱਥੇ ਬੈਠ ਕੇ ਨਾ ਫਿਰ ਆਪਾਂ ਸਾਰੀ ਜਿਹੜੀ ਗੱਲ ਆ ਆਪਾਂ ਬੈਠ ਕੇ ਕਰ ਲਾਂਗੇ, ਚੰਗਾ?
ਠੀਕ ਹੈ।
ਆਉਣੀ ਹੈ ਕਿ ਹੁਣੇ ਫਿਰ?
ਮੈਂ ਆਉਂਦੀ ਹਾਂ ਅੱਧੇ ਘੰਟੇ ਬਾਅਦ।
ਚਲ ਮੈਂ ਲਿਫਾਫਾ ਲਫੂਫਾ ਲਿਆ ਕੇ ਰੱਖਦਾ, ਜੇ ਤੇਰਾ ਜੀਅ ਕਰ ਕਰ ਆਪਾਂ ਕਰ ਹੀ ਲਾਂਗੇ।
ਨਹੀਂ ਅੰਕਲ ਜੀ, ਮੈਂ ਸੋਚ ਕੇ ਫਿਰ ਦੱਸੂੰਗੀ ਤੁਹਾਨੂੰ।
ਚੱਲ ਤੂੰ ਆ ਇੱਕ ਵਾਰੀ, ਫਿਰ ਕਰਦੇ ਹਾਂ, ਚੰਗਾ।
ਠੀਕ।